ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਿੰਡ ਜਾਲਾਂ ਦੇ ਵਿੱਚ ਜਿਹੜਾ ਪ੍ਰਸ਼ਾਸਨ ਵੱਲੋਂ ਤੇ NHAI ਦੇ ਗੁੰਡਿਆਂ ਵੱਲੋਂ ਕਬਜ਼ਾ ਲਿਆ ਗਿਆ ਸੀਗਾ, ਬਿਨਾਂ ਪੈਸੇ ਦਿੱਤੇ ਜ਼ਮੀਨਾਂ ਤੇ ਕਬਜ਼ਾ ਕੀਤਾ ਸੀਗਾ, ਉਹ ਜ਼ਮੀਨ ਤੇ ਦੁਬਾਰਾ ਉਗਰਾਹਾਂ ਜਥੇਬੰਦੀ ਵੱਲੋਂ ਕਬਜ਼ਾ ਕੀਤਾ ਗਿਆ। ਜਦੋਂ ਤੱਕ ਇਹ ਕਿਸਾਨਾਂ ਦੇ ਪੈਸੇ ਖਾਤਿਆਂ ਦੇ ਵਿੱਚ ਨਹੀਂ ਆਉਂਦੇ, ਉਦੋਂ ਤੱਕ ਇੱਥੇ ਰੋਡ ਨਹੀਂ ਨਿਕਲਣ ਦਿੱਤਾ ਜਾਊਗਾ। ਤੇ ਪ੍ਰਧਾਨ ਹੋਣੀ ਆ ਨੌ ਪ੍ਰਧਾਨ ਜੀ, ਓ ਪ੍ਰਧਾਨ ਜੀ, ਕੀ ਮਸਲਾ ਜੀ ਅੱਜ ਦਾ ਇਹ?
ਇਹ ਪ੍ਰਧਾਨ ਜੀ, ਪ੍ਰਸ਼ਾਸਨ ਇੱਥੇ ਧੱਕੇ ਨਾਲ ਕਬਜ਼ਾ ਲੈ ਗਿਆ ਆਬਾਦਕਾਰਾਂ ਤੋਂ ਬਿਨਾਂ ਪੈਸੇ ਪਾਏ। ਅੱਜ ਕਿਸਾਨਾਂ ਨੇ ਪ੍ਰਸ਼ਾਸਨ ਦੇ ਕਬਜ਼ੇ ਦੇ ਉੱਤੇ ਕਬਜ਼ਾ ਲੈਤਾ। ਜੀਰੀ ਲਾ ਰਹੇ ਆ ਕਿਸਾਨਾਂ ਦੇ ਹੱਕ ਦੇ ਵਿੱਚ। ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ, ਸਾਡੇ ਉੱਤੇ ਦੀ ਹੁਣ ਟੈਂਕ ਚੜ੍ਹਾ, ਟੈਂਕ ਮੰਗਾ, ਫੌਜ ਮੰਗਾ, ਪੁਲਿਸ ਤੋਂ ਤੇਰੀ ਤੋਂ ਕੁਝ ਨਹੀਂ ਬਣਨਾ। ਇਸ ਕਰਕੇ ਬੇਨਤੀ ਆ ਸਾਰੀਆਂ ਸੰਗਤਾਂ ਨੂੰ, ਭਾਈ ਇਹ ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਨਾਲ ਸਾਰੇ ਜਾਣੇ ਮੋਢੇ ਨਾਲ ਮੋਢਾ ਲਾ ਕੇ ਖੜੋ। ਜਿੱਤ ਲੜਦੇ ਲੋਕਾਂ ਦੀ।
ਧੰਨਵਾਦ ਜੀ। ਆਹ ਪ੍ਰਧਾਨ ਜੀ ਦੱਸ ਕੇ ਗਏ ਆ, ਜੇ ਜਿੱਤਣਾ ਤਾਂ ਇਕੱਠੇ ਹੋ ਕੇ ਜਿੱਤਿਆ ਜਾਊਗਾ, ਇਕੱਲੇ ਇਕੱਲੇ ਲੜੋਗੇ ਤਾਂ ਮਾਰ ਖਾਓਗੇ, ਕਿਉਂਕਿ ਇਹ ਜਿਹੜੀ ਸਰਕਾਰ ਆ, ਇਹ ਸਰਕਾਰ ਹਲੇ ਵੀ ਵੱਡੀ ਆ, ਪਰ ਜਦੋਂ ਇਹ ਲੋਕ, ਕਿਰਤੀ ਲੋਕ ਇਕੱਠੇ ਹੋ ਜਾਂਦੇ ਆ, ਫੇਰ ਇਹ ਲੋਕਾਂ ਦੇ ਅੱਗੇ ਸਰਕਾਰ ਵੀ ਫਿੱਕੀ ਪੈ ਜਾਂਦੀ ਆ, ਸਰਕਾਰ ਨੂੰ ਮੁੜਨਾ ਪੈਂਦਾ, ਪਿੱਛੇ ਹਟਣਾ ਪੈਂਦਾ, ਜਦੋਂ ਇਹ ਕਿਰਤੀ ਲੋਕ ਇਕੱਠੇ ਹੋ ਕੇ ਲੜਾਈ ਲੜਦੇ ਆ।
ਹੈਲੋ ਸੁਖਜਿੰਦਰ, ਇੱਧਰ ਲਿਆਓ ਚਾਰ ਪੰਜ ਕਹੀਆਂ ਯਾਰ। ਇਹਦਾ ਪ੍ਰਧਾਨ ਹੀ ਕਰਦੇ ਗੱਲਾਂ। ਕੋਈ ਨਾ, ਪੱਟ ਪਾ ਲਾਂਗੇ ਚੱਕ ਕੇ। ਆ ਤੇਰੀ
ਆ ਜਿਹੜੇ ਨੌਜਵਾਨ ਸਾਡੇ ਜੀਰੀ ਲਾ ਰਹੇ ਨੇ, ਸਾਰੇ ਦੇ ਸਾਰੇ ਇਹ ਸ਼ਾਬਾਸ਼ੀ ਦੇ ਹੱਕਦਾਰ ਨੇ। ਉਹ ਬਈ
ਸਾਡੀਆਂ ਮਾਵਾਂ ਭੈਣਾਂ ਪੂਰੇ ਜੋਸ਼ ਨਾਲ ਲੱਗੀਆਂ ਹੋਈਆਂ, ਨਾਲੇ ਕਿਸਾਨਾਂ ਦੇ ਵੱਲੋਂ ਪਰਦੇ ਕਰਕੇ ਖੜੀਆਂ ਤੇ ਕੁਝ ਸਾਡੀਆਂ ਮਾਵਾਂ ਭੈਣਾਂ ਵਿੱਚ ਝੋਨਾ ਲਾਉਣ ਲੱਗੀਆਂ ਹੋਈਆਂ। ਇਹ ਨੌਜਵਾਨ।
ਕਿੰਨੇ ਮਿੰਟ ਪਏ ਯਾਰ? ਇਹ ਵੀ ਕੋਲਾਂ ਦੇ ਖੜੀ ਆ ਸਾਡੇ।
ਬਾਹਰ ਖੜੇ ਨੇ। ਇਹ ਗੱਲ ਠੀਕ ਨਹੀਂ ਹੈਗੀ, ਆਓ ਮੈਦਾਨਾਂ ਦੇ ਵਿੱਚ।
ਸ਼ਾਬਾਸ਼ ਹੈ ਉਹਨਾਂ ਨੌਜਵਾਨਾਂ ਦੇ, ਜਿਹਨੇ ਬਗੈਰ ਡਰ ਹੋ ਕੇ ਕੋਈ ਪੁਲਿਸ ਤੋਂ ਡਰ ਨਹੀਂ ਮੰਨਿਆ, ਕੋਈ ਕਿਸੇ ਤੋਂ ਵੀ ਡਰ ਨਹੀਂ ਮੰਨਿਆ, ਔਰ ਇਹ ਸਰਕਾਰ ਦਾ ਜਿਹੜਾ ਕਬਜ਼ਾ ਹੈ ਉਸ ਦੇ ਉੱਤੇ ਆਪਣਾ ਝੰਡਾ ਲਹਿਰਾਇਆ ਹੈ। ਉਹਨਾਂ ਭੈਣਾਂ ਦੀ ਵੀ, ਬਹਾਦਰ ਭੈਣਾਂ ਨੇ ਜਿਹੜੀਆਂ
ਇੱਕ ਪਾਸੇ ਇੱਧਰ ਪ੍ਰਸ਼ਾਸਨ ਇਕੱਠਾ ਹੋ ਰਿਹਾ, ਪੁਲਿਸ ਵੀ ਆਪਣਾ ਜ਼ੋਰ ਲਾ ਰਹੀ ਆ ਵੀ ਅਸੀਂ ਕਬਜ਼ਾ ਨਾ ਹੋਣ ਦਈਏ। ਇੱਥੇ ਪਹੁੰਚ ਰਿਹਾ ਪ੍ਰਸ਼ਾਸਨ, ਪਰ ਇੱਧਰ ਜਿਹੜੇ ਕਿਰਤੀ ਲੋਕ ਆ, ਕਿਸਾਨ, ਨੌਜਵਾਨ, ਮਾਵਾਂ, ਭੈਣਾਂ ਆ ਆਪਣੀਆਂ ਜ਼ਮੀਨਾਂ ਦਾ ਵਾਪਸ ਕਬਜ਼ਾ ਲੈ ਰਹੀਆਂ, ਨਾ ਕਿ ਕੋਈ ਇੱਥੇ ਗੁੰਡਾਗਰਦੀ ਕਰ ਰਹੀਆਂ। 3-4 ਦਿਨ ਪਹਿਲਾਂ ਇੱਥੋਂ NHAI ਵੱਲੋਂ ਤੇ ਪ੍ਰਸ਼ਾਸਨ ਵੱਲੋਂ ਗੁੰਡਾਗਰਦੀ ਕੀਤੀ ਗਈ। ਆਹ ਜ਼ਮੀਨਾਂ ਦੇ ਕਬਜ਼ੇ ਹੋਏ, ਜ਼ਮੀਨਾਂ ਤੇ ਕਬਜ਼ਾ ਕੀਤਾ ਗਿਆ ਬਿਨਾਂ ਪੈਸੇ ਦਿੱਤੇ। ਆਹ ਜ਼ਮੀਨਾਂ ਤੇ ਕਬਜ਼ਾ ਕਰਨਾ ਚਾਹੁੰਦੀ ਆ, ਜਿਹੜੇ ਪੈਸੇ ਆ, ਆਹ ਸਰਕਾਰ ਆਪ ਹੜੱਪਣਾ ਚਾਹੁੰਦੀ ਆ, ਜਿਹੜੀ ਪੰਜਾਬ ਦੀ ਸਰਕਾਰ ਆ, ਭਗਵੰਤ ਮਾਨ ਦੀ ਸਰਕਾਰ ਆ, ਵੀ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਨਾ ਜਾਣ। ਦੱਸਦੀ ਆ ਵੀ ਇਹ ਮਹੰਤਾਂ ਦੀ ਜ਼ਮੀਨ ਆ, ਸੰਤਾਂ ਦੀ ਜ਼ਮੀਨ ਆ। ਨਾਲੇ ਤਾਂ 1952 ਦੇ ਵਿੱਚ ਕਾਨੂੰਨ ਖਤਮ ਕਰ ਲਿਆ, ਆਪ ਇਹਦੀ ਮਾਲਕ ਬਣੀ ਬੈਠੀ ਆ, ਪਹਿਲਾਂ ਉਹਨੂੰ ਧਿਰ ਬਣਾਈ ਰੱਖਿਆ। ਤੇ ਇੱਕ ਅਸੀਂ ਸਰਕਾਰ ਨੂੰ ਕਹਿੰਦੇ ਆ, ਜੰਗਲ ਤੇ ਜ਼ਮੀਨ ਦੇ ਮਾਲਕ ਕਿਸਾਨ ਤੇ ਮਜ਼ਦੂਰ ਆ, ਇਹਨਾਂ ਦੇ ਹੱਕ ਕਿਸਾਨਾਂ ਤੇ ਮਜ਼ਦੂਰਾਂ ਦਾ। ਤੁਸੀਂ ਫੈਕਟਰੀਆਂ ਦੇ ਮਾਲਕ ਆ, ਕਾਰਪੋਰੇਟ ਘਰਾਣੇ ਆ, ਇੰਡਸਟਰੀ ਏਰੀਏ ਦੇ ਮਾਲਕ ਆ, ਤੁਸੀਂ ਉਧਰ ਨੂੰ ਧਿਆਨ ਰੱਖੋ। ਜ਼ਮੀਨਾਂ ਦੇ ਵਿੱਚ ਆਉਂਗੇ ਤਾਂ ਸਿਰ ਲੱਗਣਗੇ, ਸਿਰ ਦਵਾਂਗੇ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਲਈ, ਪਿੱਛੇ ਨਹੀਂ ਹਟਦੇ, ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿੰਦੇ। ਘਰਾਂ ਮਰਨ ਨਾਲੋਂ, ਗੈਰਤ ਦੀ ਜ਼ਿੰਦਗੀ ਮਰਨ ਨਾਲੋਂ, ਕੈਂਸਰ ਦੀ ਬਿਮਾਰੀ ਦੇ ਨਾਲ ਮਰਨ ਨਾਲੋਂ ਇੱਥੇ ਮਰਨਾ ਮਨਜ਼ੂਰ ਆ। ਇੱਥੇ ਸਿਰ ਲੱਗਣਗੇ ਤੇ ਸਿਰ ਲਾਵਾਂਗੇ। ਪਰ ਇੱਥੋਂ ਦੀ ਭਗਵੰਤ ਮਾਨ ਦੀ ਸਰਕਾਰ ਸੁਣ ਲੈ, ਜੇ ਤੂੰ ਇਦਾਂ ਕਬਜ਼ੇ ਕਰੇਂਗੀ ਜ਼ਮੀਨਾਂ ਦੇ, ਜ਼ਮੀਨਾਂ ਦੇ ਕਬਜ਼ੇ ਨਹੀਂ ਹੋਣੇ। ਇਹ ਮਨ ਦੇ ਵਿੱਚ ਭੁਲੇਖਾ ਕੱਢ ਦੇ ਭਗਵੰਤ ਮਾਨ ਦੀ ਸਰਕਾਰ। ਤੁਸੀਂ ਦੇਖ ਸਕਦੇ ਹੋ, ਇਹ ਉਹ ਨੌਜਵਾਨ ਆ ਜਿਹਨੂੰ ਪੰਜਾਬ ਦੇ ਵਿੱਚ ਬਦਨਾਮ ਕਰ ਰਿਹਾ, ਚਿੱਟੇ ਦੇ ਆਦੀ ਹੋ ਗਏ, ਚਿੱਟੇ ਦੇ ਲਾਗੇ। ਹਾਂ ਬਈ, ਆਹ ਚਿੱਟੇ ਦੀ ਬਿਮਾਰੀ ਤੁਸੀਂ ਲੈ ਕੇ ਆਏ ਹੋ ਅਡਾਨੀਆਂ ਦੀਆਂ ਬੰਦਰਗਾਹਾਂ ਤੋਂ, ਜਿਹੜਾ ਤੁਹਾਡੇ ਤੋਂ ਸਫਾਇਆ ਨਹੀਂ ਹੋ ਰਿਹਾ। ਪਰ ਆਹ ਦੇਖ ਲਓ, ਨੌਜਵਾਨ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਲਈ ਮਾਵਾਂ ਭੈਣਾਂ ਇਕਜੁੱਟ ਹੋ ਕੇ ਖੜੀਆਂ, ਕਿਸਾਨ ਆਪਣੇ ਕੰਮ ਛੱਡ ਕੇ ਦੂਰੋਂ, ਕੋਈ ਕਿਤੋਂ ਕੋਈ ਕਿਤੋਂ, ਆਹ ਜ਼ਮੀਨ ਤੇ ਵਾਪਸ ਕਬਜ਼ਾ ਕਰਨ ਲਈ ਪਹੁੰਚੀ ਹੋਈ ਆ।
ਟਰੈਕਟਰ ਤੋਂ ਕੀ ਕਰਾਉਣਾ ਹੈ? ਟਰੈਕਟਰ ਕਹੀ ਜਾਂਦੇ ਨੇ। ਉਹ ਟਰੈਕਟਰ ਕਰਦੀ ਨਹੀਂ ਕੁਛ ਉਰੇ। ਉਹ ਤਾਂ JCB ਕਰੂਗੀ ਜੇ ਕਰੂਗੀ।
ਯਾਰ, ਕਿਉਂ ਡਰੀ ਜਾਂਦੇ ਹੋ? ਆ ਭੈਣਾਂ ਜੀਰੀ ਚ ਲਾਈਆਂ ਹੋਈਆਂ ਨੇ।
ਪਾਣੀ ਪੂਣੀ ਪੀਣਾ?
ਬਸ ਮੈਨੂੰ ਤਾਂ ਐਂ ਲੱਗਦਾ ਹੈ ਵੀ ਇਹ ਕੁੜੀਆਂ ਜ਼ਰੂਰ ਘਰੇ ਕੰਮ ਕਰਦੀਆਂ ਹੋਣਗੀਆਂ। ਆ ਜਿਹੜੀਆਂ ਸਾਡੀਆਂ ਭੈਣਾਂ ਸਿਰਫ ਦੇਖ ਰਹੀਆਂ ਨੇ, ਉਹ ਮਾੜੀ ਜਿਹੀ ਤੁਸੀਂ ਵੀ ਮਾੜਾ ਜਿਹਾ
ਬੰਦਾ ਭੈਣ ਤੋਂ ਭਜਾ ਪਿਆ ਮਾਰਦੀ ਸਾਰੇ। ਗਠੀਏ ਦੀ ਸ਼ਿਕਾਇਤ ਆ ਮੈਨੂੰ ਸਾਰਾ ਗਠੀਆ ਰਿਹਾ।
ਲੈ ਵੀ ਸ਼ਾਬਾਸ਼ ਹੈ ਵੀ ਜਵਾਨੋ, ਬਹੁਤ ਵਧੀਆ ਆਪਣੀ ਜਿਹੜੀ ਕਾਰਵਾਈ ਹੈ, ਬਗੈਰ ਕਿਸੇ ਨਾਲ ਲੜੇ, ਬਗੈਰ ਕਿਸੇ ਨਾਲ ਵਿਰੋਧ ਪਾਏ, ਬਗੈਰ ਆਪਣੇ ਪੂਰੀ ਅਮਨ ਅਮਾਨ ਦੇ ਨਾਲ ਜਿਹੜੀ ਇਹ ਕਾਰਵਾਈ ਤਕਰੀਬਨ ਤਕਰੀਬਨ ਪੂਰੀ ਕਰਨ ਵਾਲੀ ਕਰ ਲਈ।
ਹਾਂਜੀ ਪ੍ਰਧਾਨ ਜੀ, ਹੋ ਗਿਆ ਕਬਜ਼ਾ। ਭਰਾਤਰੀ ਜਥੇਬੰਦੀਆਂ ਵੱਲੋਂ ਵੀ, ਕ੍ਰਾਂਤੀਕਾਰੀ ਜਥੇਬੰਦੀ ਵੱਲੋਂ ਵੀ ਇੱਥੇ ਪਹੁੰਚ ਕੇ ਹਮਾਇਤ ਕੀਤੀ ਜਾ ਰਹੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ।
ਸਾਡੇ ਵਰਕਰਾਂ ਦਾ, ਸਾਡੇ ਜ਼ਿਲ੍ਹਾ ਕਮੇਟੀਆਂ ਦਾ, ਬਲਾਕ ਕਮੇਟੀਆਂ ਦਾ ਅਤੇ ਪਿੰਡ ਕਮੇਟੀਆਂ ਦਾ ਇਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਔਰ ਤੁਸੀਂ ਸਾਰੇ ਜਣੇ ਵਧਾਈ ਦੇ ਪਾਤਰ ਹੋ।
ਜਿੱਥੇ ਜ਼ਮੀਨਾਂ ਦੇ ਕਬਜ਼ੇ ਹੋਣਗੇ, ਜਦੋਂ ਜਥੇਬੰਦੀਆਂ ਇਕੱਠੇ ਹੋ ਕੇ ਲੜਦੀਆਂ ਤਾਂ ਇਹ ਸਰਕਾਰਾਂ ਨੂੰ ਮੂੰਹ ਦੀ ਖਾਣੀ ਪੈਂਦੀ ਆ।
ਤੇ ਜਿਹੜੇ ਕੰਮ ਲਈ ਆਪਾਂ ਆਏ ਤੇ ਉਹ ਆਪਾਂ ਨੇ ਕੰਮ ਜਿਹੜਾ ਉਹ ਕੀਤਾ ਹੈ।
ਜਦੋਂ ਕਿਸਾਨ ਮਜ਼ਦੂਰ ਇਕੱਠੇ ਹੋ ਕੇ ਲੜਾਈ ਲੜਦੇ ਆ ਤਾਂ ਇਹਨਾਂ ਨੂੰ ਵਾਪਸ ਮੁੜਨਾ ਪੈਂਦਾ।
ਜਿਹੜਾ ਨਹੀਂ ਕਹੀਦਾ ਆਪਾਂ ਜਿਹੜੇ ਕੰਮ ਵਾਸਤੇ ਆਏ ਤੇ ਜਿਹਦੀ ਐ ਉਮੀਦ ਸੀ ਕਿ ਸਰਕਾਰ ਆਊਗੀ, ਐ ਕਰੂਗੀ, ਇਹ ਕਰੂਗੀ, ਉਹ ਸਾਰਾ ਭੁਲੇਖਾ ਆਪਾਂ ਨੇ ਚੱਕਤਾ ਔਰ ਆਪਣੀ ਜਿਹੜੀ ਕਾਰਵਾਈ ਹੈ ਹੁਣ ਉਹ ਪੂਰੀ ਹੋਣ ਵਾਲੀ ਹੋਈ ਹੈ। ਬੱਲੇ ਬਈ, ਸ਼ਾਬਾਸ਼।
ਇੱਧਰ ਆ ਜਾਓ ਮੇਰੇ ਕੋਲ, ਚਾਰ ਪੰਜ ਜਣੇ ਝੱਟ ਲਾਵਾਂਗੇ।
ਸਾਡਾ ਬਲਾਕ ਪ੍ਰਧਾਨ ਆਪਣਾ ਭਰਪੂਰ ਸਿੰਘ ਤੇ ਜਸਨਪੁਰਾ, ਉਹ ਦੇਖ ਲਓ,
ਓਏ ਫਬਲਾਣੇ ਪਾਣੀ ਲਿਆ ਦੇ, ਗੇੜਾ ਖਾ ਕੇ ਗਿਰ ਜਾਂਗੇ ਅਸੀਂ
ਹਾਂਜੀ।
ਆ ਸਾਡਾ ਅਵਤਾਰ ਸਿੰਘ
ਵਿੱਚ।
ਰਾਜ ਜੀ, ਕ੍ਰਾਂਤੀਕਾਰੀ ਯੂਨੀਅਨ ਵੀ ਪਹੁੰਚ ਗਈ ਆਪਣੇ ਹੱਕ 'ਚ।
ਬਲਾਕ ਸੰਮਤੀ ਹੈ, ਆ ਖੜਾ, ਪਜਾਮਾ ਦੇਖ ਲਓ ਕਿੱਡੇ ਕਿੱਡੇ ਉਹਦੇ ਵਿੱਚ ਸਾਰੇ।
ਡਕੌਂਦਾ ਯੂਨੀਅਨ ਨਹੀਂ ਆਈ ਜੀ।
ਆ ਜਾਓ ਇੱਕ ਜਣਾ ਇੱਧਰ ਮਾੜਾ ਜਿਹਾ।
ਓਏ ਲਾ ਵੀ ਦੇ ਬੇਟਾ, ਐਨਕਾਂ ਲਾਈ ਖੜਿਆ।